ਅੰਮ੍ਰਿਤ ਇੰਡੋ ਕੈਨੇਡੀਅਨ ਅਕੈਡਮੀ ਦੀ ਟੀਮ ਦੇ ਬਿਹਾਫ ਤੇ ਵੀਡੀਓ ਦੇਖ ਰਹੇ parents ਨੂੰ ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਹ ਵੀਡੀਓ ਆਪਣੇ ਸਕੂਲ ਦੀ ਪੈਰੈਂਟਿੰਗ ਕਮਿਊਨਿਟੀ ਲਈ ਆ, ਜਿਹਦੇ ਥਰੂ ਅਸੀਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ, ਇੱਕ ਰਿਕੁਐਸਟ ਕਰਨੀ ਚਾਹੁੰਦੇ ਹਾਂ। ਇਹਨੂੰ ਇੱਕ ਰਿਮਾਈਂਡਰ ਮੰਨ ਲਿਓ। ਪੰਜ ਕਿਤਾਬਾਂ ਨਾ ਧਰਤੀ ਤੇ ਮਨੁੱਖੀ ਸੁਭਾਅ ਨੂੰ ਲੈ ਕੇ ਬਹੁਤ ਪ੍ਰਚਲਿਤ ਹੋਈਆਂ ਨੇ, ਜਿਹਦੇ ਵਿੱਚ ਅਧਿਐਨ ਕੀਤਾ ਗਿਆ ਇਨਸਾਨਾਂ ਦਾ ਕਿ ਇਹੋ ਜਿਹੇ ਕਿਹੜੇ ਗੁਣ ਨੇ ਜਿਹੜੇ ਆਪਾਂ ਨੂੰ ਕਾਮਯਾਬ ਬਣਾਉਂਦੇ ਨੇ ਤੇ ਇਹੋ ਜਿਹੇ ਕਿਹੜੇ ਗੁਣ ਨੇ ਜਿਹੜੇ ਆਪਾਂ ਨੂੰ ਕਾਮਯਾਬ ਹੋਣੋਂ ਰੋਕਦੇ ਨੇ। ਸੋ ਇਹਨਾਂ ਦੇ ਵਿੱਚ ਜੋ ਸਭ ਤੋਂ ਪਹਿਲੀ ਕਿਤਾਬ ਲਿਖੀ ਗਈ ਸੀ, ਉਹ ਸੀ 1937 ਦੇ ਵਿੱਚ Think and Grow Rich। Napoleon Hill ਨੇ ਕਰੀਬ 25 ਸਾਲ ਲਾ ਕੇ 25,000 ਨਾਕਾਮਯਾਬ ਇਨਸਾਨਾਂ ਨੂੰ ਪੜ੍ਹ ਕੇ ਤੇ 500 ਦੇ ਕਰੀਬ ਕਾਮਯਾਬ ਇਨਸਾਨਾਂ ਨੂੰ ਪੜ੍ਹ ਕੇ ਉਹਨਾਂ ਨੇ ਕਿਤਾਬ ਲਿਖੀ ਸੀ। ਤੇ ਫਿਰ ਉਸ ਤੋਂ ਬਾਅਦ ਆਉਂਦੀ ਹੈ ਸਟੀਫਨ ਕਵੀ ਦੀ ਸੈਵਨ ਹੈਬਿਟਸ। ਸੋ ਇਹ ਵੀ one of the best sellers ਆ, ਲੇਟ 1980s ਦੇ ਵਿੱਚ ਲਿਖੀ ਵੀ ਕਿਤਾਬ ਆ, ਜਿੱਥੇ ਉਹਨਾਂ ਨੇ ਟੌਪ 500 ਜੋ ਉਸ ਸਮੇਂ ਦਾ ਕਾਮਯਾਬ ਇਨਸਾਨ ਸੀ ਉਹਨਾਂ ਨੂੰ ਪੜ੍ਹਿਆ ਸੀ ਤੇ ਹਜ਼ਾਰਾਂ ਨਾਕਾਮਯਾਬ ਇਨਸਾਨਾਂ ਨੂੰ ਪੜ੍ਹਿਆ ਸੀ। ਤੇ ਫਿਰ ਉਸ ਤੋਂ ਬਾਅਦ ਰਿਲੀਜ਼ ਕੀਤੀ ਸੀ ਕਿਤਾਬ ਰੋਬਰਟ ਕਿਓਸਕੀ ਨੇ ਰਿਚ ਡੈਡ ਪੂਅਰ ਡੈਡ, ਜੋ ਵੀ ਇੱਕ ਮਸਟ ਰੀਡ ਕਿਤਾਬ ਆ। ਤੇ ਫਿਰ ਆਉਂਦੀ ਆ ਅਟੋਮਿਕ ਹੈਬਿਟਸ ਜੇਮਸ ਕਲੀਅਰ ਦੀ, ਬਹੁਤ ਸੋਹਣੀ ਕਿਤਾਬ ਲਿਖੀ ਉਹਨਾਂ ਨੇ। ਤੇ ਫਿਰ ਆਉਂਦੀ ਆ ਕੈਲ ਨਿਊਪਰਟ ਦੀ ਡੀਪ ਵਰਕ। ਸੋ ਇਹ ਪੰਜ ਕਿਤਾਬਾਂ ਦਾ ਜੇ ਆਪਾਂ ਵਿਸ਼ਲੇਸ਼ਣ ਕਰੀਏ, ਜੇ ਆਪਾਂ ਇਹ ਪੰਜ ਕਿਤਾਬਾਂ ਦਾ ਅਧਿਐਨ ਕਰੀਏ, ਤਾਂ ਆਪਾਂ ਇਨਸਾਨਾਂ ਦੇ ਵਿੱਚ ਪੈਟਰਨਸ ਨੂੰ ਸਮਝ ਸਕਦੇ ਹਾਂ ਕਿ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਕਾਮਯਾਬ ਕਰਦੀਆਂ ਨੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀ ਕਾਮਯਾਬੀ ਨੂੰ ਰੋਕਦੀਆਂ ਨੇ। ਤੇ ਜੇ ਆਪਾਂ ਇਹਨਾਂ ਦਾ ਪੰਜਾਂ ਦੇ ਵਿੱਚੋਂ ਪੰਜ ਪੁਆਇੰਟ ਕੱਢਣੇ ਹੋਣ ਜਿਹੜੇ ਕਾਮਨ ਨੇ, ਜੋ ਹਰ ਨਾਕਾਮਯਾਬ ਇਨਸਾਨ ਦੇ ਵਿੱਚ ਕਾਮਨ ਪੈਟਰਨ ਦੇਖਣ ਨੂੰ ਮਿਲਦਾ, ਉਹ ਕਿਹੜੇ ਇਹੋ ਜਿਹੇ ਪੰਜ ਪੁਆਇੰਟ ਨੇ ਜੇ ਆਪਾਂ ਕੱਢਣੇ ਹੋਣ ਇਹ ਕਿਤਾਬਾਂ ਦੇ ਵਿੱਚੋਂ, ਤਾਂ ਉਹਨਾਂ ਦੇ ਵਿੱਚੋਂ ਜੋ ਸਭ ਤੋਂ ਪਹਿਲੇ ਨੰਬਰ 'ਤੇ ਨਿਕਲ ਕੇ ਆਉਂਦਾ ਉਹ ਹੈਗਾ ਵਾਈ ਨਾ ਹੋਣਾ। ਜ਼ਿੰਦਗੀ ਦੇ ਵਿੱਚ ਜਿਹਦੇ ਕੋਲ ਵਾਈ ਨਹੀਂ ਨਾ ਹੈਗੀ, ਮਕਸਦ ਨਹੀਂ ਹੈਗਾ, ਉਹ ਫਿਰ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਉ ਨਹੀਂ ਪਾਉਂਦਾ। ਉਹ ਬੱਚਾ ਫਿਰ ਸਕੂਲ ਆਉਂਦਾ ਰਹੂਗਾ, ਉਹ ਬੱਚੇ ਦਾ ਪੜ੍ਹਾਈ 'ਚ ਜੀਅ ਨਹੀਂ ਲੱਗੂਗਾ, ਉਹ ਬੱਚੇ ਦੇ ਮਾਰਕਸ ਨਹੀਂ ਆਉਣਗੇ, ਕਿਉਂਕਿ ਉਹਦੀ ਵਾਈ ਨਹੀਂ ਕਲੀਅਰ ਹੈਗੀ। ਉਹ ਕਹੂਗਾ ਪੜ੍ਹਾਈ ਔਖੀ ਆ, ਮੈਂ ਪੜ੍ਹਨਾ ਨਹੀਂ। ਜੇ ਇੱਕ ਮਾਪੇ ਦੀ ਵਾਈ ਕਲੀਅਰ ਨਹੀਂ ਹੈਗੀ ਤਾਂ ਉਹ ਮਾਪਾ ਫਰਸਟ੍ਰੇਟਡ ਰਹੂਗਾ, ਥੱਕਿਆ ਰਹੂਗਾ, ਅੱਕਿਆ ਰਹੂਗਾ, ਖਿਝਿਆ ਰਹੂਗਾ। ਜੇ ਇੱਕ ਵਰਕਿੰਗ ਪ੍ਰੋਫੈਸ਼ਨਲ ਦੀ, ਕਿਸੇ ਵੀ ਕਿੱਤੇ ਵਾਲੇ ਇਨਸਾਨ ਦੀ ਜੇ ਵਾਈ ਕਲੀਅਰ ਨਹੀਂ ਹੈਗੀ ਤਾਂ ਉਹ ਕੰਮ ਨੂੰ ਬਸ ਪੈਸੇ ਲਈ ਕਰੂਗਾ, ਉਹ ਕੰਮ ਨੂੰ ਸ਼ਿੱਦਤ ਨਾਲ ਨਹੀਂ ਕਰੂਗਾ। ਤੇ ਬਿਨਾਂ ਸ਼ਿੱਦਤ ਦੇ ਕੀਤੇ ਕੰਮ ਦੇ ਵਿੱਚੋਂ ਕਦੇ ਕਾਮਯਾਬੀ ਨਹੀਂ ਨਿਕਲਦੀ, ਬਿਨਾਂ ਖੁਸ਼ੀ ਦੇ ਕੀਤੇ ਕੰਮ 'ਚੋਂ ਕਦੇ ਕਾਮਯਾਬੀ ਨਹੀਂ ਨਿਕਲਦੀ। ਸੋ ਦੂਜਾ ਜਿਹੜਾ ਪੁਆਇੰਟ ਹੈਗਾ ਉਹ ਹੈਗਾ ਪ੍ਰੋਕਰੈਸਟੀਨੇਸ਼ਨ। ਪ੍ਰੋਕਰੈਸਟੀਨੇਸ਼ਨ ਦੇ ਵਿੱਚ ਆ ਜਾਂਦਾ ਕਿ ਜਦੋਂ ਕਿਸੇ ਕੰਮ ਨੂੰ ਡਿਲੇ ਕਰੀ ਜਾਣਾ ਵੀ ਕੋਈ ਨਹੀਂ ਕਰ ਲੈਂਦੇ ਹਾਂ, ਕੋਈ ਨਹੀਂ ਕਰ ਲੈਂਦੇ ਹਾਂ, ਜਿੰਨਾ ਟਾਈਮ ਅਖੀਰ ਨਹੀਂ ਆਉਂਦਾ ਤੇ ਫਿਰ ਮਜਬੂਰੀ ਦੇ ਵਿੱਚ ਐਨ ਭੱਜ ਭੱਜ ਕੇ ਉਹ ਕੰਮ ਕਰਨਾ। ਉਹ ਦੂਜਾ ਜੋ ਖਾਸ ਨਿਸ਼ਾਨੀ ਦੇਖੀ ਗਈ ਹੈ ਨਾਕਾਮਯਾਬ ਲੋਕਾਂ ਦੇ ਵਿੱਚ, ਜੋ ਪੈਟਰਨ ਦੇ ਵਿੱਚ ਆਉਂਦੀ ਹੈ। ਤੇ ਜੋ ਤੀਜੇ ਨੰਬਰ 'ਤੇ ਪੁਆਇੰਟ ਦੇਖਿਆ ਗਿਆ ਉਹ ਹੈਗਾ ਜ਼ਿੰਦਗੀ ਦੇ ਵਿੱਚ ਡਿਸਿਪਲਿਨ ਦਾ ਨਾ ਹੋਣਾ। ਸੋ ਜੋ ਚੌਥਾ ਪੁਆਇੰਟ ਦੇਖਿਆ ਗਿਆ ਉਹ ਹੈਗਾ ਪਰਸਿਸਟੈਂਸ ਦਾ ਨਾ ਹੋਣਾ। ਪਰਸਿਸਟੈਂਸ ਹੁੰਦੀ ਹੈ ਜਿਵੇਂ ਕਿਸੇ ਵੀ ਕੰਮ ਨੂੰ ਹਰ ਰੋਜ਼ ਕਰਨਾ। ਸੋ ਹਰ ਰੋਜ਼ ਉਸੇ ਗੰਭੀਰਤਾ ਨਾਲ, ਹਰ ਰੋਜ਼ ਉਸੇ ਪਿਆਰ ਨਾਲ, ਉਸੇ ਸ਼ੌਂਕ ਨਾਲ ਵਾਰ-ਵਾਰ ਕੰਮ ਕਰਨਾ, ਇੱਕੋ ਸਮੇਂ 'ਤੇ ਕਰਨਾ, ਲਗਾਤਾਰ ਕਰਨਾ, ਸਾਲਾਂ ਬੱਧੀ ਕਰਨਾ, ਉਹਦੇ ਵਿੱਚੋਂ ਕਾਮਯਾਬੀ ਨਿਕਲਦੀ ਹੈ। ਸੋ ਆਮ ਤੌਰ 'ਤੇ ਦੇਖਿਆ ਗਿਆ ਕਿ ਜਿਹੜੇ ਲੋਕ ਕਾਮਯਾਬ ਨਹੀਂ ਹੁੰਦੇ, ਉਹ ਕੰਮ ਨੂੰ ਸ਼ੁਰੂ ਕਰਨਾ ਪਸੰਦ ਕਰਦੇ ਆ, ਪਰ ਉਹ ਕੰਮ ਨੂੰ ਸਿਰੇ ਨਹੀਂ ਚੜ੍ਹਾਉਂਦੇ, ਲਗਾਤਾਰ ਨਹੀਂ ਕਰ ਪਾਉਂਦੇ ਉਹ। ਜਿਵੇਂ ਬੱਚਿਆਂ ਦੇ ਵਿੱਚ ਆਪਾਂ ਦੇਖਾਂਗੇ ਕਿ ਉਹ ਇਕੱਲੇ ਪੇਪਰਾਂ ਦੇ ਵਿੱਚ ਪੜ੍ਹਨਗੇ, ਰੈਗੂਲਰ ਨਹੀਂ ਪੜ੍ਹਨਗੇ, ਉਹ ਲੈਕ ਆਫ ਪਰਸਿਸਟੈਂਸ ਆ। ਅਤੇ ਪੰਜਵਾਂ ਪੁਆਇੰਟ ਨਿਕਲ ਕੇ ਆਉਂਦਾ, ਉਹ ਹੈਗਾ ਲੈਕ ਆਫ ਐਂਬੀਸ਼ਨ, ਕਿ ਬਹੁਤ ਵੱਡੇ ਸੁਪਨੇ ਨਾ ਹੋਣੇ, ਸੁਪਨੇ ਹੀ ਨਾ ਹੋਣੇ, ਜ਼ਿੰਦਗੀ ਦੇ ਵਿੱਚ ਕੁਛ ਕਰਨ ਦੀ ਅੰਦਰ ਇੱਛਾ ਨਾ ਹੋਣੀ, ਜ਼ਿੰਦਗੀ ਦੇ ਵਿੱਚ ਕਾਮਯਾਬੀਆਂ ਦੇ ਅੰਦਰ ਫਲਸਫੇ ਨਾ ਹੋਣੇ, ਕਾਮਯਾਬੀਆਂ ਨਾਲ ਪਿਆਰ ਨਾ ਹੋਣਾ। ਸੋ ਲੈਕ ਆਫ ਐਂਬੀਸ਼ਨ। ਸੋ ਜੇ ਤੁਸੀਂ ਇਹ ਪੰਜੇ ਪੁਆਇੰਟਸ ਦਾ ਅਧਿਐਨ ਕਰੋ ਨਾ, ਇਹਦੇ ਵਿੱਚੋਂ ਦੋ ਜਿਹੜੇ ਪੁਆਇੰਟਸ ਨੇ, ਪੁਆਇੰਟ ਨੰਬਰ 2 ਪ੍ਰੋਕਰੈਸਟੀਨੇਸ਼ਨ ਦਾ ਅਤੇ ਪੁਆਇੰਟ ਨੰਬਰ 3 ਡਿਸਿਪਲਿਨ ਦਾ, ਉਹਨਾਂ ਦਾ ਸਿੱਧਾ ਕਨੈਕਸ਼ਨ ਸਮੇਂ ਦੀ ਸੰਭਾਲ ਨਾਲ ਆ। ਸੋ ਸਮਾਂ ਧਰਤੀ 'ਤੇ ਸਭ ਤੋਂ ਕੀਮਤੀ ਜੋ ਕਿਸੇ ਵੀ ਇਨਸਾਨ ਕੋਲ ਰਿਸੋਰਸ ਆ ਨਾ, ਉਹਦਾ ਸਮਾਂ। ਸੋ ਆਪਾਂ ਬਾਣੀ 'ਚ ਵੀ ਪੜ੍ਹਦੇ ਹਾਂ, ਰੈਣ ਗਵਾਈ ਸੋਏ ਕੈ, ਦਿਨਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਸੋ ਜੋ ਸਮੇਂ ਨੂੰ ਨਹੀਂ ਸਾਂਭਦੇ, ਸਮਾਂ ਫਿਰ ਉਹਨਾਂ ਨੂੰ ਨਹੀਂ ਸਾਂਭਦਾ, ਸਮਾਂ ਫਿਰ ਉਹਨਾਂ ਦੀ ਕਦਰ ਨਹੀਂ ਕਰਦਾ ਜੋ ਸਮੇਂ ਦੀ ਕਦਰ ਨਹੀਂ ਕਰਦੇ। ਅਤੇ as a parent, as a school, ਸਭ ਤੋਂ ਸੌਖਾ ਤਰੀਕਾ ਨਾ ਬੱਚਿਆਂ ਨੂੰ ਸਮੇਂ ਦੀ ਕਦਰ ਸਿਖਾਉਣ ਦਾ, ਉਹ ਹੈਗਾ ਬੱਚਿਆਂ ਨੂੰ ਟਾਈਮ 'ਤੇ ਸਕੂਲ ਲੈ ਕੇ ਆਉਣਾ। ਸੋ ਜਦੋਂ ਆਪਾਂ ਬੱਚੇ ਨੂੰ ਟਾਈਮ 'ਤੇ ਸਕੂਲ ਨਹੀਂ ਲੈ ਕੇ ਜਾਂਦੇ, ਜਦੋਂ ਆਪਣਾ ਬੱਚਾ ਟਾਈਮ 'ਤੇ ਸਕੂਲ ਪਹੁੰਚਦਾ ਨਹੀਂ, ਤਾਂ ਉਹਦਾ ਜ਼ਿੰਦਗੀ ਦੇ ਵਿੱਚ ਇੱਕ ਨਜ਼ਰੀਆ ਹੀ ਘੜਿਆ ਜਾਂਦਾ, ਉਹਦੀ ਬਿਰਤੀ ਘੜੀ ਜਾਂਦੀ ਆ, ਜਿੱਥੇ ਉਹ ਜੋ ਸਾਈਕੋਲੋਜੀ ਦੇ ਵਿੱਚ ਮੰਨਿਆ ਗਿਆ, ਜੋ ਰਿਸਰਚਸ ਦੇ ਵਿੱਚ ਪਾਇਆ ਗਿਆ ਕਿ ਉਹ ਬੱਚਾ ਫਿਰ ਕਰੋਨਿਕ ਪ੍ਰੋਕਰੈਸਟੀਨੇਟਰ ਬਣ ਜਾਂਦਾ, ਬਈ ਉਹਦੀ ਆਦਤ ਹੀ ਬਣ ਜਾਂਦੀ ਜ਼ਿੰਦਗੀ ਦੇ ਵਿੱਚ, ਫਿਤਰਤ ਹੀ ਬਣ ਜਾਂਦੀ, ਉਹਦਾ ਨਜ਼ਰੀਆ ਹੀ ਬਣ ਜਾਂਦਾ ਕਿ ਭੱਜ ਭੱਜ ਕੇ ਐਨ ਟਾਈਮ 'ਤੇ ਕੰਮ ਕਰਨਾ, ਮੌਕੇ ਦਾ ਮੌਕਾ ਨਹੀਂ ਸਾਂਭਣਾ। ਅਤੇ ਉਹ ਵਿਚਾਰੇ ਬੱਚੇ ਨੂੰ ਜ਼ਿੰਦਗੀ 'ਚ ਪਤਾ ਹੀ ਨਹੀਂ ਲੱਗ ਪਾਉਂਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਬਿਰਤੀ ਬਣੀ ਕਿੱਥੋਂ ਆ। ਉਹ ਸਾਰੀ ਜ਼ਿੰਦਗੀ ਭੱਜੀ ਜਾਊਗਾ, ਬਟ ਉਹਨੂੰ ਇਹ ਸਮਝ ਨਹੀਂ ਲੱਗੂਗੀ ਕਿ ਜਦੋਂ ਸਮਾਂ ਸੀਗਾ, ਨਾ ਆਪਾਂ ਨੂੰ ਐਜ਼ ਪੈਰੈਂਟ ਸਮਝ ਲੱਗਣੀ ਆ, ਨਾ ਉਹ ਵਿਚਾਰੇ ਬੱਚੇ ਨੂੰ ਪਤਾ ਲੱਗਣੀ ਆ ਕਿ ਮੈਨੂੰ ਯਾਰ ਸਕੂਲ ਨੇ ਸਿਖਾਇਆ ਹੀ ਨਹੀਂ ਸਮੇਂ ਦੀ ਵੈਲਿਊ ਕਿਵੇਂ ਕਰੀਦੀ ਹੈ, ਮੈਨੂੰ ਪੈਰੈਂਟਸ ਨੇ ਸਿਖਾਇਆ ਹੀ ਨਹੀਂ ਸਮੇਂ ਦੀ ਵੈਲਿਊ ਕਿਵੇਂ ਕਰਨੀ, ਉਹ ਮੇਰੀ ਕੰਡੀਸ਼ਨਿੰਗ ਹੋ ਗਈ। ਅਤੇ ਆਪਾਂ ਬੇਸਿਕਲੀ ਕੰਡੀਸ਼ਨਿੰਗ ਹੀ ਹੁੰਦੀ ਹੈ ਜੋ ਚੱਲ ਰਹੀ ਹੁੰਦੀ ਹੈ ਆਪਣੇ ਵਿੱਚ ਦੀ, ਜੋ ਵਰਤ ਰਹੀ ਹੁੰਦੀ ਹੈ। ਸੋ ਦੂਜੀ ਪ੍ਰੋਬਲਮ ਕੀ ਆਉਂਦੀ ਹੈ ਇਹਦੀ? ਦੂਜੀ ਪ੍ਰੋਬਲਮ ਆਉਂਦੀ ਹੈ ਕਿ ਸਟ੍ਰੈਸ। ਜਦੋਂ ਆਪਾਂ ਕੋਈ ਵੀ ਕੰਮ ਨੂੰ ਐਨ ਭੱਜ ਕੇ ਕਰਦੇ ਹਾਂ, ਐਨ ਮੌਕੇ 'ਤੇ ਕਰਦੇ ਹਾਂ, ਹਾਏ 7:40 ਹੋ ਗਏ, ਹਾਏ ਅੰਦਰ ਵੜ ਜਾਈਏ, ਹਾਏ ਪਹਿਲਾਂ ਪਹਿਲਾਂ ਭੱਜ ਲਈਏ। ਜੇ ਆਪਾਂ ਉਹੀ ਸਮੇਂ ਨਾਲ ਘਰੋਂ ਨਿਕਲੀਏ, ਆਪਾਂ ਸਮੇਂ ਨਾਲ ਸਕੂਲ ਪਹੁੰਚੀਏ, ਅਤੇ ਇਹ ਜਿਹੜੀ ਸਟ੍ਰੈਸ ਬਿਲਡਅਪ ਹੁੰਦੀ ਹੈ, ਉਹਦੇ ਨਾਲ ਕੀ ਹੁੰਦਾ, ਆਪਣੀ ਬੋਡੀ ਦੇ ਵਿੱਚ ਕੋਰਟੀਸੋਲ ਲੈਵਲਸ ਵੱਧ ਜਾਂਦੇ ਆ। ਹੁਣ ਜੇ ਬੋਡੀ ਦੇ ਵਿੱਚ ਕੋਰਟੀਸੋਲ ਹਾਈ ਹੋਊਗਾ ਤਾਂ ਉਹ ਬੱਚੇ ਦਾ ਪੜ੍ਹਾਈ ਦੇ ਉੱਪਰ ਕਲਾਸ ਦੇ ਵਿੱਚ ਜਾ ਕੇ ਬਿਰਤੀ ਬਣਨੀ ਨਹੀਂ, ਕਿਉਂਕਿ ਉਹਦੀ ਬਿਰਤੀ ਤਾਂ ਸਟ੍ਰੈਸ ਵਾਲੀ ਆ। ਹੁਣ ਇਹ ਵਿਚਾਰਾ ਬੱਚਾ ਭਲਾ ਮਾਨਸ ਵਿਚਾਰਾ, ਮੈਂ ਤਾਂ ਭੋਲਾ ਹੀ ਕਹੂੰਗਾ ਬਈ ਇਹ ਵਿਚਾਰਾ ਕਿੱਥੋਂ ਜਾ ਕੇ ਕੰਪੀਟ ਕਰੂਗਾ ਉਹ ਬੱਚਿਆਂ ਦੇ ਨਾਲ ਜਿਹੜੇ ਕਲਾਸ ਦੇ ਵਿੱਚ ਟਾਈਮ ਨਾਲ ਖੜ੍ਹੇ ਆ, ਜਿਨ੍ਹਾਂ ਨੇ ਪ੍ਰੋਪਰ ਮਾਰਨਿੰਗ ਅਸੈਂਬਲੀ ਸੁਣੀ ਆ, ਜਿਨ੍ਹਾਂ ਨੇ ਬਾਣੀ ਸੁਣੀ, ਜਿਨ੍ਹਾਂ ਨੇ ਜਾਪ ਸੁਣਿਆ, ਅਤੇ ਉਸ ਤੋਂ ਬਾਅਦ ਉਹਨਾਂ ਦੀ ਬਿਰਤੀ ਬਣੀ ਕਿ ਉਹ ਟੀਚਰ ਨੂੰ ਹੁਣ ਸੁਣ ਸਕਣ, ਕਿਉਂਕਿ ਅੰਦਰ ਮਕਸਦ ਆਉਂਦਾ ਨਾ, ਜਦੋਂ ਆਪਾਂ ਪਰਮਾਤਮਾ ਨਾਲ ਜੁੜਦੇ ਹਾਂ, ਆਪਾਂ ਰੱਬ ਦੀ ਗੱਲ ਕਰਦੇ ਹਾਂ, ਤਾਂ ਆਪਣੇ ਅੰਦਰ ਇੱਕ ਮਕਸਦ ਆਉਂਦਾ, ਇੱਕ ਸੁੱਚਮਤਾ ਆਉਂਦੀ ਆ।
ਇਹ ਬੱਚਿਆਂ ਦੇ ਕਿੱਥੋਂ ਮੁਕਾਬਲਾ ਕਰੂਗਾ ਉਹ ਬੱਚਾ ਜਿਹੜਾ ਭੱਜ ਕੇ ਅੰਦਰ ਗੇਟ 'ਤੇ ਐਂਟਰ ਕੀਤਾ ਜਾਂ ਜਿਹੜਾ ਬਾਹਰ parents ਦੇ ਨਾਲ ਰੌਲਾ ਪਾ ਕੇ ਆਪਾਂ ਅੰਦਰ ਐਂਟਰ ਹੁੰਦੇ ਹਾਂ, ਹੈ ਨਾ। ਹੁਣ ਸਾਰੀ ਦੁਨੀਆ ਤਾਂ ਅੰਮ੍ਰਿਤ ਇੰਡੋ ਕੈਨੇਡੀਅਨ ਅਕੈਡਮੀ ਨਹੀਂ ਹੈਗੀ, ਹੈ ਨਾ। ਆਪਾਂ ਸਾਰੀ ਜਗ੍ਹਾ 'ਤੇ ਤਾਂ ਨਹੀਂ ਆਪਾਂ ਲੜ ਕੇ ਰੌਲਾ ਪਾ ਕੇ ਦੋ ਜਣੇ ਇਕੱਠੇ ਹੋ ਜਾਈਏ। ਅਤੇ ਉੱਥੇ ਆਪਾਂ ਕੀ ਸਿਖਾ ਰਹੇ ਹਾਂ ਬੱਚੇ ਨੂੰ, ਮਤਲਬ ਬੱਚੇ ਦੀ ਬਿਰਤੀ ਦੇ ਵਿੱਚ ਕੀ ਜਾ ਰਿਹਾ? ਮਤਲਬ ਇਹ ਐਜ਼ ਆ parents ਆਪਣਾ ਕਈਆਂ ਦਾ ਨਜ਼ਰੀਆ ਹੀ ਬਣ ਚੁੱਕਿਆ ਵੀ ਕੋਈ ਨਹੀਂ, ਆਰਾਮ ਨਾਲ ਚੱਲਦੇ ਹਾਂ, ਉੱਥੇ ਜਾ ਕੇ ਰੌਲਾ ਪਾ ਲਾਂਗੇ ਅਤੇ ਫਿਰ ਬੱਚੇ ਨੂੰ ਅੰਦਰ ਭੇਜ ਦਾਂਗੇ, ਹੈ ਨਾ। ਪਰ ਉਹਦੇ ਵਿੱਚੋਂ ਬੱਚੇ ਨੇ ਸਿੱਖਿਆ ਕੀ? ਕਿਉਂਕਿ ਲਾਈਫ ਦੇ ਵਿੱਚ ਸਭ ਤੋਂ ਇੰਪੋਰਟੈਂਟ ਆ ਬੱਚੇ ਨੂੰ ਆਪਾਂ ਸਿਧਾਂਤ ਕੀ ਸਿਖਾ ਰਹੇ ਹਾਂ, ਬੱਚੇ ਦੀ ਕੰਡੀਸ਼ਨਿੰਗ ਕਿਵੇਂ ਦੀ ਕਰ ਰਹੇ ਹਾਂ। ਕਾਮਯਾਬ ਤਾਂ ਉਹਨੇ ਕਰਨਾ ਨਾ। ਆਪਾਂ ਕਲਾਸਾਂ ਟਪਾਉਣ ਲਈ ਥੋੜ੍ਹੀ ਨਾ ਬੱਚੇ ਨੂੰ ਸਕੂਲ ਭੇਜਦੇ ਹਾਂ। ਸਾਡਾ ਐਜ਼ ਆ ਸਕੂਲ ਬੱਚੇ ਨੂੰ ਕਲਾਸਾਂ ਟਪਾਉਣੀਆਂ, ਸਾਡਾ ਕੋਈ ਉਹ ਸਮੇਂ ਲੰਘ ਗਏ ਕਿ ਆਪਾਂ ਕਹੀਏ ਵੀ ਕੋਈ ਨਹੀਂ, ਆ ਗਿਆ, 12ਵੀਂ 'ਚ ਹੋ ਗਿਆ ਅਤੇ ਬਸ ਲੈ ਲਈ ਜੀ ਜ਼ਿੰਦਗੀ। ਨਹੀਂ, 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 ਹੁਣ ਤਾਂ ਜ਼ਿੰਦਗੀ ਦੇ ਵਿੱਚ ਮੇਰੇ ਪੱਲੇ ਕੀ ਆ, ਮੇਰੇ ਪੱਲੇ ਸਕਿੱਲਸ ਕੀ ਨੇ, ਮੇਰੀਆਂ ਕੰਪੀਟੈਂਸੀਜ਼ ਕੀ ਨੇ, ਜਿਹਦੇ ਵਿੱਚੋਂ time management is very crucial. Japan ਦੇ ਵਿੱਚ ਆਪਾਂ ਉਹ ਸਮਾਜ ਨੂੰ ਜਿਹੜਾ ਬੜਾ ਪੀਸਫੁਲ ਸਮਾਜ ਮੰਨਦੇ ਹਾਂ, ਬੜਾ ਕਾਮਯਾਬ ਸਮਾਜ ਮੰਨਦੇ ਹਾਂ, ਐਕਸਟੈਂਡਡ ਆ, ਕਿਉਂਕਿ 88 ਸਾਲ ਤਾਂ ਉੱਥੇ ਜਿਹੜੀ ਐਵਰੇਜ ਏਜ ਆਫ ਲਾਈਫ ਆ, ਜਿਹੜੀ ਲਾਈਫ ਐਕਸਪੈਕਟੈਂਸੀ ਆ ਉਹ ਦੇਸ਼ ਦੀ, ਉਹ 88 ਆ। ਮਤਲਬ 88 ਆਪਾਂ ਕਹਿੰਦੇ ਹਾਂ ਵੀ 88 ਤੱਕ ਉੱਥੇ ਆਮ ਲੋਕ ਜਾਂਦੇ ਆ, ਆਪਣੇ ਦੇਸ਼ ਦੀ 68 ਆ। ਅਤੇ ਉਹ ਦੇਸ਼ ਦੇ ਵਿੱਚ ਤੁਸੀਂ ਦੇਖੋ ਵੀ ਸਮੇਂ ਦੀ ਇੰਨੀ ਕਦਰ ਆ ਬਈ 7:30 ਦਾ ਉੱਥੇ ਟਾਈਮ ਆ ਨਾ ਸਵੇਰੇ ਕੰਮ ਸ਼ੁਰੂ ਹੋਣ ਦਾ, ਤਾਂ ਉੱਥੇ ਆਮ ਤੌਰ ਲੋਕ 7 ਵਜੇ ਪਹੁੰਚ ਜਾਂਦੇ ਆ। ਅਤੇ ਜਿਹੜਾ 7:04 'ਤੇ 7:05 'ਤੇ ਸਭ ਤੋਂ ਲੇਟ ਐਂਟਰ ਕਰਦਾ ਨਾ, ਸਾਰੇ ਫਿਰ ਉਹਦੇ ਵੱਲ ਦੇਖਦੇ ਆ ਵੀ ਇਹ ਨਿਕੰਮਾ ਬੰਦਾ। ਅਤੇ ਇੱਦਾਂ ਹੀ ਛੁੱਟੀ ਦੇ ਟਾਈਮ ਜਿਵੇਂ ਆਪਣੀ ਆਦਤ ਹੁੰਦੀ ਆ ਵੀ ਭੱਜ ਲਓ ਕੰਮਾਂ ਤੋਂ, ਹੈ ਨਾ, ਸਕੂਲ ਤੋਂ ਭੱਜ ਲਓ। ਉਹ ਲੋਕਾਂ ਦੀ ਬਿਰਤੀ ਇਹ ਆ ਕਿ ਜਿਹੜਾ ਸਭ ਤੋਂ ਪਹਿਲਾਂ ਜਾਂਦਾ ਨਾ, ਵੀ ਇਹ ਕੰਮ ਨੂੰ ਪਿਆਰ ਨਹੀਂ ਕਰਦਾ। ਮਤਲਬ ਉਹ ਬੜੇ ਸਹਿਜ ਮਤੇ ਵਾਲੇ ਲੋਕ ਨੇ ਅਤੇ ਉਹ ਸਹਿਜ ਉਹਨਾਂ ਦੀ ਜ਼ਿੰਦਗੀ 'ਚ ਦੀਂਹਦਾ। ਉਹਨਾਂ ਦਾ ਕੰਮ ਨਾਲ ਪਿਆਰ ਉਹਨਾਂ ਨੂੰ ਕਾਮਯਾਬੀ ਦਿੱਤੀ ਆ ਇਹ ਚੀਜ਼ ਨੇ। ਉਹਨਾਂ ਦੇ ਸਮਾਜ ਦੇ ਅੰਦਰ ਇੱਕ ਸਕੂਨ ਆ, ਇੱਕ ਸ਼ਾਂਤੀ ਆ। ਸੋ ਹੁਣ ਆਪਾਂ ਬੱਚੇ ਦੀ ਕੀ ਬਿਰਤੀ ਘੜ ਰਹੇ ਹਾਂ? ਜੇ ਆਪਾਂ ਲੇਟ ਆਏ ਅਤੇ ਆਪਾਂ ਇੱਥੇ ਆ ਕੇ ਗੇਟ ਵਾਲਿਆਂ ਨਾਲ ਬਹਿਸ ਕੀਤੀ, ਮੇਰਾ ਬੱਚਾ ਵਾੜੋ ਅੰਦਰ, ਆਹ ਹੋ ਗਿਆ, ਉਹ ਹੋ ਗਿਆ, ਹੈ ਨਾ। ਆਪਾਂ ਉਹ 5 ਮਿੰਟ ਪਹਿਲਾਂ ਚੱਲ ਸਕਦੇ ਹਾਂ, 10 ਮਿੰਟ ਪਹਿਲਾਂ, ਉਹ ਰੋਜ਼ ਦਾ ਕੰਮ ਆ ਨਾ ਆਪਣਾ ਇਹ। ਉੱਥੇ ਆਪਾਂ ਬੱਚੇ ਦੀ ਬਿਰਤੀ ਕੀ ਘੜ ਰਹੇ ਹਾਂ ਬਈ ਪੁੱਤ, ਉਹ ਤੇਰਾ ਲੋਕਸ ਆਫ ਕੰਟਰੋਲ ਆ ਨਾ ਜਿਹੜਾ, ਕਿ ਉਹ ਤੇਰੇ ਅੰਦਰ ਨਹੀਂ ਹੈਗਾ, ਕਿ ਤੂੰ ਟਾਈਮ 'ਤੇ ਨਾ ਜਾਈਂ, ਬਟ ਬਾਅਦ ਦੇ ਵਿੱਚ ਤੂੰ ਲੋਕਾਂ ਤੋਂ ਐਕਸਪੈਕਟ ਕਰੀਂ ਕਿ ਤੇਰੇ ਨਾਲ ਸਹਿਯੋਗ ਕਰਨ। ਹੁਣ ਸਾਰੀ ਸ੍ਰਿਸ਼ਟੀ ਤਾਂ ਅੰਮ੍ਰਿਤ ਇੰਡੋ ਕੈਨੇਡੀਅਨ ਅਕੈਡਮੀ ਨਹੀਂ ਨਾ ਹੈਗੀ। ਸਾਰੀ ਸ੍ਰਿਸ਼ਟੀ, ਸਕੂਲ ਇਹੋ ਜਿਹੀ ਚੀਜ਼ ਹੁੰਦਾ ਜਿੱਥੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿਸੇ ਵੀ ਚੀਜ਼ ਨੂੰ ਟੋਲਰੇਟ ਕਰਨ ਦੀ, ਕਿਸੇ ਵੀ ਚੀਜ਼ ਨੂੰ। ਹੁਣ ਇਹੀ ਜਦੋਂ ਆਪਾਂ ਨੀਟ ਦੀ ਗੱਲ ਕਰਦੇ ਹਾਂ, ਨੀਟ ਦਾ ਪੇਪਰ ਹੁੰਦਾ ਜਿੱਥੇ ਆਪਾਂ ਡਾਕਟਰੀ ਦਾ ਪੇਪਰ ਦੇਣਾ ਹੁੰਦਾ, NDA ਦਾ ਆਪਾਂ ਪੇਪਰ ਲਾ ਲਈਏ ਜਾਂ ਆਪਾਂ ਐਗਜ਼ਾਮ ਲਾ ਲਈਏ UPSC ਦਾ, ਹੁਣ ਸਾਲਾਂ ਬੱਧੀ ਤਿਆਰੀ ਕਰਨੀ ਪੈਂਦੀ ਹੈ ਪੇਪਰ ਕਰੈਕ ਕਰਨ ਨੂੰ, ਇਹ ਪੇਪਰ ਪਾਸ ਹੋਣ ਨੂੰ। ਅਤੇ ਜੇ ਬੱਚਾ ਇੱਕ ਸੈਕਿੰਡ ਵੀ ਐਗਜ਼ਾਮੀਨੇਸ਼ਨ ਹਾਲ ਦੇ ਬਾਹਰ ਲੇਟ ਹੋ ਜਾਵੇ, ਉਹ ਬੱਚੇ ਦੀ ਐਂਟਰੀ ਡਿਨਾਈ ਕਰ ਦਿੰਦੇ ਆ, ਮਤਲਬ ਸਾਲ ਬਾਅਦ ਪੇਪਰ ਦੇਣਾ ਪੈਣਾ। ਕਿਉਂ?
ਉਹ ਸਾਲ ਦਾ ਝਟਕਾ ਬਹੁਤ ਸਸਤਾ ਝਟਕਾ, ਕਿਉਂਕਿ ਆਪਾਂ ਜ਼ਿੰਦਗੀ 'ਚ ਇਹ ਸਿੱਖ ਜਾਂਦੇ ਹਾਂ ਵੀ ਰਿਸਪੋਂਸੀਬਲ ਕਿਵੇਂ ਹੋਣਾ। ਕਾਮਯਾਬੀ ਤਾਂ ਜ਼ਿੰਮੇਵਾਰੀ 'ਚੋਂ ਨਿਕਲਣੀ ਹੈ ਨਾ, ਕਾਮਯਾਬੀ ਤਾਂ ਮੇਰੀ ਜ਼ਿੰਦਗੀ ਦੇ ਜਿਉਣ ਦੇ ਢੰਗ 'ਚੋਂ ਨਿਕਲਣੀ ਆ। ਸੋ ਜੇ ਇੱਕ ਦਿਨ ਆਪਾਂ ਇੱਥੋਂ ਬੱਚੇ ਨੂੰ ਵਾਪਸ ਲੈ ਜਾਈਏ ਨਾ, ਉਹ ਇੱਕ ਬੜਾ ਇੰਪੋਰਟੈਂਟ, ਬਹੁਤ ਮਹਿੰਗਾ ਲੈਸਨ ਆ। ਤੁਸੀਂ ਮੈਨੂੰ ਇੱਕ ਕਦੇ ਟਰਾਈ ਕਰਕੇ ਦੇਖਿਓ, ਕਿਉਂਕਿ ਬੱਚੇ ਨੂੰ ਲਾਈਫ ਦੇ ਵਿੱਚ ਐਕਸ਼ਨਸ ਦੇ ਕੌਨਸੀਕੁਐਂਸਸ ਸਿਖਾਉਣੇ ਮਾਂ ਪਿਓ ਦਾ ਧਰਮ ਆ, ਸਾਡਾ ਸਕੂਲ ਦਾ ਧਰਮ ਆ, ਆਪਣਾ ਰਿਲੀਜਨ ਆ ਇਹ, ਇਹੀ ਧਰਮ ਆਪਣਾ ਕਿ ਬੱਚਿਆਂ ਨੂੰ ਪਤਾ ਹੋਵੇ ਕਿ ਜੇ ਕੁਛ ਸਹੀ ਆ ਤਾਂ ਉਹਦੇ ਕੌਨਸੀਕੁਐਂਸਸ ਕੀ ਆ, ਜੇ ਕੁਛ ਗਲਤ ਆ ਉਹਦੇ ਕੌਨਸੀਕੁਐਂਸਸ ਕੀ ਆ। ਕਿਤੇ ਬੱਚੇ ਦੀ ਇਹੋ ਜਿਹੀ ਬਿਰਤੀ ਨਾ ਘੜੀ ਜਾਵੇ ਜਿੱਥੇ ਬੱਚੇ ਨੂੰ ਲੱਗੇ ਵੀ ਜ਼ਿੰਦਗੀ ਐਂ ਹੀ ਚੱਲਦੀ ਆ, ਕਿਉਂਕਿ ਜ਼ਿੰਦਗੀ ਅਸਲ ਦੇ ਵਿੱਚ ਐਂ ਹੀ ਨਹੀਂ ਚੱਲਦੀ। ਜ਼ਿੰਦਗੀ ਜੇ ਆਪਾਂ ਅਸੂਲਾਂ ਨਾਲ ਜਿਉਂਦੇ ਹਾਂ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦੇ ਹਾਂ, ਜੇ ਆਪਾਂ ਨਹੀਂ ਜਿਉਂਦੇ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਸਟਰਗਲ ਕਰਦੇ ਹਾਂ ਅਤੇ ਆਪਾਂ ਨੂੰ ਪਤਾ ਵੀ ਨਹੀਂ ਲੱਗ ਪਾਉਂਦਾ। ਇਹਦੇ ਨਾਲ ਹੀ ਜਿਹੜਾ ਮੈਂ ਇੱਕ ਹੋਰ ਪੁਆਇੰਟ ਸਟ੍ਰੈਸ ਦੇਣਾ ਚਾਹੁੰਦਾ ਕਿ ਜਦੋਂ ਬੱਚੇ ਆਪਣੇ ਲੇਟ ਹੁੰਦੇ ਆ ਨਾ ਮਾਰਨਿੰਗ ਦੇ ਵਿੱਚ, ਤਾਂ ਜਿਹੜੀ ਆਪਣੀ ਮਾਰਨਿੰਗ ਅਸੈਂਬਲੀ ਆ ਉਹਦੇ ਵਿੱਚ ਆਪਾਂ ਬਾਣੀ ਪੜ੍ਹਦੇ ਹਾਂ, ਜਾਪ ਕਰਦੇ ਹਾਂ, ਹੈ ਨਾ, ਅਤੇ ਆਪਾਂ ਬੱਚਿਆਂ ਦੇ ਮੌਕੇ ਟੂ ਮੌਕੇ, time to time important questions ਚੱਕਦੇ ਹਾਂ। ਜਿਵੇਂ ਕੱਲ੍ਹ ਇੱਕ ਬੱਚੇ ਨੇ ਬੜਾ ਸੋਹਣਾ ਸਵਾਲ ਕੀਤਾ ਸੀਗਾ, ਜੋ ਆਪਾਂ 10 ਮਿੰਟ ਵਿਚਾਰੇ ਆ ਮਾਰਨਿੰਗ ਅਸੈਂਬਲੀ ਦੇ ਵਿੱਚ, ਕਿ ਜੇ ਕਾਮਯਾਬੀ ਇਕੱਲੇ ਆਪਣੇ ਐਕਸ਼ਨਸ 'ਚੋਂ ਨਿਕਲਦੀ ਆ, ਹੈ ਨਾ, ਫਿਰ ਅਰਦਾਸ ਦਾ ਕੀ ਰੋਲ ਆ? ਹੁਣ ਜੇ ਆਪਣਾ ਬੱਚਾ ਲੇਟ ਆਇਆ ਤਾਂ ਉਹ ਬੱਚੇ ਨੇ ਕੁਐਸਚਨ ਮਿਸ ਕਰਤਾ। ਅਤੇ ਇਹ ਸਾਰਾ ਰਿਸਰਚ ਕਰਕੇ, ਬਾਣੀ ਨੂੰ ਪੜ੍ਹ ਕੇ, ਕਿਤਾਬਾਂ ਨੂੰ ਪੜ੍ਹ ਕੇ ਮੈਂ ਫੇਰ ਲੈਕਚਰਸ ਤਿਆਰ ਕਰਦਾ ਹੁੰਦਾ। ਸੋ ਉਹ ਬੱਚੇ ਨੇ ਆਪਣੇ ਨੇ ਮਿਸ ਕੀਤਾ। ਹੁਣ ਬੱਚਾ ਆਪਣਾ ਕਿੰਨਾ ਗਵਾ ਰਹੇ ਆ, ਆਪਣੀ ਸੈਲਫ ਐਸਟੀਮ ਘਟਦੀ ਆ। ਜਦੋਂ ਮੈਂ ਲੇਟ ਕਲਾਸ ਦੇ ਵਿੱਚ ਐਂਟਰ ਹੋਇਆ ਨਾ, ਕਲਾਸ ਆਲਰੇਡੀ ਪੜ੍ਹ ਰਹੀ ਆ, ਟੀਚਰ ਨੇ ਮੇਰੇ ਵੱਲ ਇਹ ਅੱਖ ਲੈ ਕੇ ਨਹੀਂ ਦੇਖੀ ਕਿ ਮੈਂ ਰਿਸਪੋਂਸੀਬਲ ਬੱਚਾ, ਮੈਂ ਵਧੀਆ ਬੱਚਾ। ਕਲਾਸ ਦੇ ਬੱਚਿਆਂ ਨੇ ਮੇਰੇ ਵੱਲ ਇਹ ਅੱਖ ਲੈ ਕੇ ਮੇਰੇ ਵੱਲ ਨਹੀਂ ਦੇਖਿਆ ਕਿ ਤੂੰ ਇੱਕ ਪੜ੍ਹਨ ਵਾਲਾ ਬੱਚਾ ਜਾਂ ਤੂੰ ਇੱਕ ਵਧੀਆ ਬੱਚਾ। ਉਹਨਾਂ ਨੇ ਸਾਰਿਆਂ ਨੇ ਮੇਰੇ ਵੱਲ ਇੱਕ ਇਹ ਅੱਖ ਲੈ ਕੇ ਦੇਖਿਆ ਕਿ ਤੂੰ ਲੇਟ ਆ। ਅਤੇ ਉਹ ਜਿਹੜੀ ਛਾਪ ਮੇਰੇ ਮਨ ਦੇ ਉੱਪਰ ਛੱਡਦੀ ਆ ਨਾ ਚੀਜ਼, ਉਹ ਮੇਰੀ ਸੈਲਫ ਐਸਟੀਮ ਨੂੰ ਘਟਾਉਂਦੀ ਆ, ਮੇਰੇ ਅੰਦਰ ਮੋਟੀਵੇਸ਼ਨ ਘਟਦੀ ਆ, ਮੇਰੇ ਅੰਦਰ ਆਪਦੇ ਆਪ ਨੂੰ ਲੈ ਕੇ ਜੋ ਇੱਕ ਆਸ ਹੋਣੀ ਚਾਹੀਦੀ ਆ ਕਿ ਮੈਂ ਆਹ ਕਰ ਲੂੰਗਾ, ਮੈਂ ਆਹ ਕਰ ਲੂੰਗਾ, ਉਹ ਮੇਰੀ ਆਸ ਖਤਮ ਹੁੰਦੀ ਆ। ਅਤੇ ਕਿੱਥੇ ਸਮੱਸਿਆ ਪਈ ਆ? ਸਿਰਫ ਪ੍ਰੋਪਰਲੀ ਘਰੋਂ ਨਿਕਲਣ 'ਤੇ, ਸਿਰਫ 10 ਮਿੰਟ ਘਰੋਂ ਪਹਿਲਾਂ ਚੱਲਣ 'ਤੇ। ਅਤੇ ਜੇ 10 ਮਿੰਟ ਮੇਰੇ ਬਚਾ ਕੇ ਮੈਂ 10 ਮਿੰਟ ਪਲੈਨਿੰਗ ਨਾਲ ਚੱਲਾਂ ਐਜ਼ ਅ ਪੈਰੈਂਟ, ਮੈਂ ਬੱਚੇ ਨੂੰ ਕਿੰਨਾ ਵੱਡਾ ਗੁਣ ਦੇ ਰਿਹਾ। ਅਤੇ ਜੇ ਐਜ਼ ਅ ਸਕੂਲ ਮੈਂ ਬੱਚੇ ਨੂੰ ਕਹਿ ਰਿਹਾ ਨਾ ਵੀ ਤੂੰ ਲੇਟ ਐਂਟਰ ਨਹੀਂ ਹੋਣਾ, ਤਾਂ ਤੁਸੀਂ ਸੋਚ ਕੇ ਦੇਖੋ ਮੈਂ ਬੱਚੇ ਨੂੰ ਕਿੰਨਾ ਵੱਡਾ ਗੁਣ ਦੇਣ ਦੀ ਕੋਸ਼ਿਸ਼ ਕਰ ਰਿਹਾ। ਇਹ ਇੱਕ ਦਿਨ ਦੀ ਗੱਲ ਨਹੀਂ ਹੁੰਦੀ। ਇਹ ਅੱਜ ਚੱਲ ਅੱਜ ਟਪਾ ਲਿਆ ਹੈ ਨਾ, ਰੌਲਾ ਪਾ ਕੇ ਚੱਲ ਕੱਲ੍ਹ ਟਪਾ ਲਿਆ ਹੈ ਨਾ, ਇਹ ਇੱਕ ਦਿਨ ਦੀ ਜਾਂ 2 ਦਿਨਾਂ ਦੀ ਗੱਲ ਨਹੀਂ। ਇਹਦੇ ਵਿੱਚ ਜੋ ਉਹ ਨੀਹਾਂ ਸਿਰਜੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਆਪਣੇ ਬੱਚੇ ਦੀ ਜ਼ਿੰਦਗੀ ਕੱਲ੍ਹ ਨੂੰ ਵਗਣੀ ਆ, ਜਿਨ੍ਹਾਂ ਦੇ ਵਿੱਚੋਂ ਕੱਲ੍ਹ ਨੂੰ ਆਪਣੇ ਬੱਚੇ ਦੀਆਂ ਕਾਮਯਾਬੀਆਂ ਵਗਣੀਆਂ ਨੇ, ਉਹ ਨੀਹਾਂ ਹੀ ਕਮਜ਼ੋਰ ਨੇ ਆਪਣੀਆਂ, ਤਾਂ ਕਿੱਥੋਂ ਕਾਮਯਾਬ ਹੋਣਗੇ ਵਿਚਾਰੇ ਆਪਣੇ ਬੱਚੇ, ਹੈ ਨਾ? ਸੋ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਕਿ ਪਲੀਜ਼ ਆਪਾਂ ਸਮੇਂ ਦੀ ਕਦਰ ਕਰੀਏ, ਪਲੀਜ਼ ਆਪਾਂ ਸਕੂਲ ਨੂੰ ਸਪੋਰਟ ਕਰੀਏ, ਕਿਉਂਕਿ ਮੇਰਾ ਧਰਮ ਆ ਇਹ।
ਮੇਰਾ ਧਰਮ ਆ। ਕੱਲ੍ਹ ਨੂੰ ਮੈਂ ਨਹੀਂ ਚਾਹੁੰਦਾ ਵੀ ਤੁਸੀਂ ਕਦੇ ਵੀ ਮੈਂ ਜ਼ਿੰਦਗੀ ਦੇ ਵਿੱਚ ਆਪਾਂ ਮਿਲੀਏ ਅਤੇ ਤੁਹਾਡੇ ਵੱਲ ਦੇਖ ਕੇ ਮੈਨੂੰ ਅੱਖਾਂ ਨੀਵੀਆਂ ਕਰਨੀਆਂ ਪੈਣ ਵੀ ਤੁਸੀਂ ਭਾਈ 15 ਸਾਲ ਬੱਚਾ ਮੈਨੂੰ ਦਿੱਤਾ ਅਤੇ ਮੈਂ ਤੁਹਾਡੇ ਬੱਚੇ ਨੂੰ ਘੜ ਨਹੀਂ ਸਕਿਆ। ਬੱਚਿਆਂ ਨੂੰ ਘੜਨਾ ਮੇਰਾ ਧਰਮ ਆ। ਸੋ ਉਹਦੇ ਲਈ ਆਪਣੇ ਲੇਟ ਬੱਚਿਆਂ ਨੂੰ ਬਾਹਰ ਰੋਕਿਆ ਜਾਊਗਾ ਅਤੇ ਤੁਸੀਂ ਮੇਰਾ ਇਹਦੇ ਵਿੱਚ ਸਮਰਥਨ ਕਰੋ। ਅਤੇ ਜਿੰਨੇ ਆਪਣੇ ਬੱਚੇ ਬਾਈਕਸ 'ਤੇ ਭੇਜਦੇ ਆ ਨਾ, ਜਿੰਨੇ ਆਪਣੇ ਮਾਪੇ ਬੱਚਿਆਂ ਨੂੰ ਬਾਈਕਸ 'ਤੇ ਭੇਜਦੇ ਆ, ਉੱਥੇ ਵੀ ਮੇਰੀ ਤੁਹਾਨੂੰ ਇਹ ਬੇਨਤੀ ਆ ਕਿ ਪਲੀਜ਼ ਜਾਂ ਤਾਂ ਇਹਨਾਂ ਨੂੰ ਬੱਸਸ ਦੇ ਵਿੱਚ ਭੇਜੋ ਜਾਂ ਆਪ ਛੱਡ ਕੇ ਜਾਓ ਜਾਂ ਪਿੱਛੇ ਪੈਰਵਾਈ ਕਰੋ, ਹੈ ਨਾ, ਪਿੱਛੇ ਨਿਗਰਾਨੀ ਰੱਖੋ। ਇਹ ਵੀ ਜ਼ਿੰਮੇਵਾਰੀ ਸਾਡੇ ਮੋਢਿਆਂ 'ਤੇ ਪਈ ਵੀ ਹੈ ਵੀ ਸਾਡੇ ਬੱਚੇ ਕਿੱਥੇ ਖੜ੍ਹੇ ਆ, ਸਾਡੇ ਬੱਚੇ ਕਿਤੇ ਬਹਿਸ ਨਾ ਪੈਣ, ਸਾਡੇ ਬੱਚੇ ਕਿਤੇ ਲੜ ਨਾ ਪੈਣ। ਅਸੀਂ ਪਿੱਛੇ ਭੱਜਦੇ ਹਾਂ ਜਵਾਕਾਂ ਦੇ, ਛੁੱਟੀ ਦੇ ਟਾਈਮ ਭੱਜਦੇ ਹਾਂ, ਸਵੇਰੇ ਮੋਰਨਿੰਗ ਅਸੈਂਬਲੀ ਦੇ ਵਿੱਚ। ਇਹ ਬੜੀ ਮਹਿੰਗੀ ਦੌਲਤ ਆ, ਇਹ ਬੜਾ ਮਹਿੰਗਾ ਸਮਾਂ ਹੁੰਦਾ ਜਦੋਂ ਬੱਚੇ ਜਵਾਨੀ 'ਚ ਪੈਰ ਧਰਦੇ ਆ। ਉਹਨਾਂ ਦਾ ਮਾਪਿਆਂ ਦਾ ਉਹਨਾਂ ਨੂੰ ਫੋਲੋ ਅਪ ਕਰਨਾ ਬਹੁਤ ਜ਼ਰੂਰੀ ਆ। ਨਹੀਂ ਤਾਂ ਫਿਰ ਜਦੋਂ ਕੱਲ੍ਹ ਨੂੰ ਆਪਣੇ ਹੱਥੋਂ ਸਾਰੀ ਵਾਗਡੋਰ ਨਿਕਲ ਜਾਂਦੀ ਹੈ ਨਾ, ਫਿਰ ਆਪਾਂ ਬੈਠ ਕੇ ਆਪਦੇ ਕਰਮਾਂ ਨੂੰ ਰੋਂਦੇ ਹਾਂ, ਹੈ ਨਾ। ਸੋ ਸਾਡਾ ਪਲੀਜ਼ ਸਹਿਯੋਗ ਦਿਓ। ਸੋ ਆਪਣੇ ਬੱਚਿਆਂ ਨੂੰ ਅਸੀਂ ਬੰਦੇ ਬਣਾਈਏ, ਹੈ ਨਾ। ਸੋ ਬੰਦੇ ਬਣਾਉਣਾ ਪੈਂਦਾ ਹੁੰਦਾ, ਜਾਨਵਰ ਤਾਂ ਆਪਾਂ ਬਿਰਤੀ ਦੇ ਹੈਗੇ ਹੀ ਹਾਂ। ਸੋ ਇਹਨੂੰ ਆਪਾਂ ਡਿਟੇਲਸ ਦੇ ਵਿੱਚ ਡਿਸਕਸ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਆਪਾਂ ਇਸ ਮੰਥ ਦੇ ਅਖੀਰਲੇ ਹਫਤੇ ਦੇ ਵਿੱਚ ਆਪਾਂ ਸੈਸ਼ਨਸ ਰੱਖਾਂਗੇ। ਸੋ ਸੈਸ਼ਨਸ ਨੂੰ ਵੀ ਜ਼ਰੂਰ ਅਟੈਂਡ ਕਰਿਓ। ਸੋ ਧੰਨਵਾਦ ਸਾਰਿਆਂ ਦਾ।